ਹਾਂਜੀ ਦੋਸਤੋ, ਸਭ ਤੋਂ ਪਹਿਲਾਂ Kudrat Dairy Farm Dr Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਬਹੁਤ ਵੀਰਾਂ ਦੇ ਮੈਸੇਜ ਵੀ ਆਏ ਆ ਤੇ ਫੋਨ ਵੀ ਆਏ ਨੇ ਵੀ ਸਰੋਂ ਦਾ ਤੇਲ ਜਿਹੜਾ ਪਸ਼ੂਆਂ ਨੂੰ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ। ਸੋ ਬਹੁਤ ਵਧੀਆ ਕੁਐਸਚਨ ਹੈ। ਸੋ ਅੱਜ ਜਿਹੜਾ ਉਹਦਾ ਆਨਸਰ ਹੈ, ਸੋ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਸਰੋਂ ਦਾ ਤੇਲ ਹੈ, ਸੋ ਦੋਸਤੋ ਇੱਕ ਸਰੋਂ ਦਾ ਤੇਲ ਤੇ ਇੱਕ ਜਿਹੜਾ ਆਪਣਾ ਘਿਓ, ਇਹ ਦੋ ਚੀਜ਼ਾਂ ਆਪਾਂ ਆਪਣੀਆਂ ਮੱਝਾਂ ਨੂੰ ਜਾਂ ਗਾਈਆਂ ਨੂੰ ਦੇ ਦਿੰਦੇ ਆ। ਸੋ ਦੋਸਤੋ, ਜਿਹੜਾ ਸਰੋਂ ਦਾ ਤੇਲ ਹੈ ਬਹੁਤ ਹੀ ਵਧੀਆ, ਕਹਿ ਲਓ ਵੀ ਐਨਰਜੀ ਬੂਸਟਰ ਹੈ, ਇਹ ਹਰ ਪਸ਼ੂ ਨੂੰ ਦੇਣਾ ਚਾਹੀਦਾ। ਦੋਸਤੋ, ਸਰੋਂ ਦਾ ਤੇਲ ਜਿਹੜਾ ਹੈ ਹਰ ਪਸ਼ੂ ਨੂੰ ਆਪਾਂ ਨੂੰ ਦੇਣਾ ਚਾਹੀਦਾ। ਕੋਸ਼ਿਸ਼ ਕਰੋ, ਕਿਉਂਕਿ ਇਹ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਦੱਸਦਾ ਹੁੰਦਾ ਵੀ ਮੈਂ ਉਹਨਾਂ ਵਾਂਗੂ ਨਹੀਂ ਵੀ ਮੈਂ ਤੁਹਾਨੂੰ ਇੱਥੇ ਕੋਈ ਉਤਾਰ ਚੜ੍ਹਾ ਕੇ ਗੱਲ ਕਰਾਂਗਾ। ਕੋਸ਼ਿਸ਼ ਕਰੋ ਗਾਵਾਂ ਨੂੰ ਨਾ ਦਿਓ, ਕਿਉਂਕਿ ਗਾਵਾਂ ਦੇ ਪੇਟ ਦੇ ਵਿੱਚ ਜਿਹੜੇ ਮਾਈਕਰੋਫਲੋਰਾ ਹੁੰਦੇ ਆ ਨਾ ਸੈੱਲ ਦੋਸਤੋ, ਨਿੱਕੇ ਨਿੱਕੇ ਇਹ ਹੁੰਦੇ ਆ ਮਾਈਕਰੋਫਲੋਰਾ ਜਿਹੜੇ ਭੋਜਨ ਨੂੰ ਪਚਾਉਂਦੇ ਆ। ਜਦੋਂ ਤੁਸੀਂ ਇਹਨਾਂ ਨੂੰ ਤੇਲ ਦਿਓਗੇ ਨਾ ਤੇ ਇਹ ਓਲੀ ਬੈਲੈਂਸ ਕਰਕੇ ਇਹ ਖਤਮ ਹੋ ਜਾਣਗੇ। ਇਹ ਹੌਲੀ ਹੌਲੀ ਘਟਣੇ ਸ਼ੁਰੂ ਹੋ ਜਾਂਦੇ ਆ ਗਾਵਾਂ ਦੇ ਵਿੱਚੋਂ, ਜਿਵੇਂ ਦੋ ਚਾਰ ਘਟ ਕੇ ਗਾਵਾਂ ਨੂੰ ਡਾਇਰੀਆ ਹੋ ਜਾਂਦਾ, ਮੋਕ ਹੋ ਜਾਂਦੀ ਏ, ਜਿੰਨਾ ਕਰਕੇ ਉਹ ਵੀਕ ਹੋ ਜਾਂਦੀਆਂ, ਦੁੱਧ ਘਟ ਜਾਂਦਾ। ਸੋ ਸਰੋਂ ਦਾ ਤੇਲ ਜਾਂ ਘਿਓ ਇਹ ਮੱਝਾਂ ਲਈ ਦੋਸਤੋ ਬਹੁਤ ਲਾਹੇਵੰਦ ਏ। ਤੇਲ ਜਾਂ ਘਿਓ ਦੋਸਤੋ ਇਹ ਮੱਝਾਂ ਲਈ ਬਹੁਤ ਲਾਹੇਵੰਦ ਏ। ਮੱਝਾਂ ਨੂੰ ਤੁਸੀਂ ਜ਼ਰੂਰ ਜਿਹੜਾ ਏ, ਜਿਹੜੀ ਇਹਦੀ ਡੋਜ਼ ਏ ਮੱਝਾਂ ਦੇ ਲਈ ਦਾ ਬਹੁਤ ਹੀ ਲਾਹੇਵੰਦ ਸਹੀ ਆ ਸਰੋਂ ਦਾ ਤੇਲ ਤੇ ਘਿਓ। ਸੋ ਦੋਸਤੋ, ਜੇ ਤੁਸੀਂ ਇਹਦੀ ਡੋਜ਼ ਦੇਣੀ ਹੈ ਇੱਕ ਮੱਝ ਨੂੰ ਤਾਂ ਆਪਾਂ ਡੇਲੀ ਦੇਣਾ, ਤਾਂ ਪਹਿਲੀ ਗੱਲ ਤਾਂ ਡੇਲੀ ਦਿਓ ਨਾ। ਜੇ ਡੇਲੀ ਤੁਸੀਂ ਦੇਣਾ ਤਾਂ 100 ਗ੍ਰਾਮ ਕਿਸੇ ਦਾਣੇ ਦੇ ਵਿੱਚ ਜਾਂ ਚੋਕਰ ਵਗੈਰਾ ਦੇ ਵਿੱਚ ਮਿਕਸ ਕਰਕੇ ਦਿਓ। ਉਸ ਤਰ੍ਹਾਂ ਨਾਲ ਰਾਹੀਂ ਜਿਹੜਾ ਤੁਸੀਂ ਇਹ ਤੇਲ ਨਹੀਂ ਦੇਣਾ, ਕਿਉਂਕਿ ਉਹ ਨਾਲ ਕੇ ਰਾਹੀਂ ਦੇਣ ਨਾਲ ਕਈ ਵਾਰੀ ਮੱਝ ਨੂੰ ਅਥਰੂ ਆ ਜਾਂਦਾ, ਜਿਹਦੇ ਕਰਕੇ ਜਿਹੜਾ ਤੇਲ ਹੈ ਉਹਦੇ ਲੰਗਸ ਚ, ਉਹਦੇ ਫੇਫੜਿਆਂ 'ਚ ਚਲੇ ਜਾਂਦਾ, ਜਿਸ ਕਰਕੇ ਤੁਹਾਡੀ ਮੱਝ ਦਾ ਨੁਕਸਾਨ ਹੋ ਸਕਦਾ। ਸੋ ਦੋਸਤੋ, ਘਿਓ ਜਿਹੜਾ ਹੈਗਾ ਇਹਦੀ ਵੀ ਡੋਜ਼ ਹੈਗੀ ਹੈ 150 ਗ੍ਰਾਮ। ਇਹ ਤੁਸੀਂ 150 ਗ੍ਰਾਮ ਜਿਹੜਾ ਹੈ ਦਾਣੇ ਜਾਂ ਚੋਕਰ ਦੇ ਵਿੱਚ ਡੇਲੀ ਦੇ ਸਕਦੇ ਹੋ ਰੋਜ਼ਾਨਾ। ਸੋ ਦੋਸਤੋ, ਪਹਿਲੀ ਗੱਲ ਜਿਹੜਾ ਤੁਸੀਂ ਤੇਲ ਹੈ ਇਹ ਤੁਸੀਂ ਰੋਜ਼ਾਨਾ ਨਾ ਦਿਓ, ਇਹ ਤੁਸੀਂ ਇੱਕ ਦਿਨ ਦਾ ਗੈਪ ਪਾ ਲਓ, ਜਿਸ ਦੇ ਨਾਲ ਉਹਦੇ ਮਾਈਕਰੋਫਲੋਰਾ ਵੀ ਸਹੀ ਰਹਿਣ, ਪੇਟ ਵੀ ਸਹੀ ਰਵੇ, ਤੁਹਾਨੂੰ ਵੀ ਪਤਾ ਲੱਗ ਜਾਏ ਵੀ ਸਾਡੀ ਮੱਝ ਤੇਲ ਨੂੰ ਐਕਸੈਪਟ ਕਰਦੀ ਪਈ ਕਿ ਨਹੀਂ ਕਰਦੀ ਪਈ। ਸੋ ਦੋਸਤੋ, ਤੁਸੀਂ ਇਹਦਾ 250 ਗ੍ਰਾਮ ਜਿਹੜਾ ਪਾਈਆ ਤੇਲ ਲੈਣਾ, ਉਹ ਦੋਸਤੋ ਇੱਕ ਦਿਨ ਛੱਡ ਕੇ ਸਰੋਂ ਦਾ ਦੋਸਤੋ ਪਾਈਆ ਤੇਲ ਜਿਹੜਾ ਸਰੋਂ ਦਾ ਤੇਲ ਦੋਸਤੋ 250 ਗ੍ਰਾਮ ਇੱਕ ਦਿਨ ਛੱਡ ਕੇ ਦੋਸਤੋ ਤੁਸੀਂ ਇਹ ਮੱਝ ਨੂੰ ਦਿਓ। ਮੱਝ ਨੂੰ ਇੱਕ ਦਿਨ ਛੱਡ ਕੇ ਦਿਓ ਦੋਸਤੋ। ਐਵੇਂ ਹੀ ਘਿਓ ਦਿਓ, ਇੱਕ ਦਿਨ ਛੱਡ ਕੇ ਦਿਓ ਦੋਸਤੋ। ਸੋ ਇਹ ਬਹੁਤ ਹੀ ਬਹੁਤ ਹੀ ਵਧੀਆ ਤੁਹਾਡੇ ਪਸ਼ੂ ਲਈ ਲਾਹੇਵੰਦ ਹੈ। ਹਾਂ, ਹੁਣ ਦੇਣਾ ਕਿੰਨਾ? ਮੈਕਸੀਮਮ ਜਿਹੜਾ ਤੁਸੀਂ ਤੇਲ ਲੈਣਾ, ਤੇਲ ਵੱਧ ਤੋਂ ਵੱਧ ਆਪਾਂ ਇੱਕ ਜਿਹੜੀ ਵੱਡੀ ਮੱਝ ਹੈ, ਆਪਣੀ ਤਗੜੀ ਮੱਝ ਹੈ, ਜਿਹਨੂੰ ਆਪਾਂ ਕਹਿ ਲਈਏ ਵੀ ਆਪਣੀ ਬਹੁਤ ਹੀ ਵਧੀਆ ਮੱਝ, ਆਪਾਂ ਸਾਂਭੀ ਹੋਈ ਮੱਝ ਹੈ, ਉਹਨੂੰ ਆਪਾਂ ਵੱਧ ਤੋਂ ਵੱਧ ਦੇ ਸਕਦੇ ਹਾਂ 20 ਲੀਟਰ, 20 ਕਿਲੋ ਤੇ ਘੱਟ ਤੋਂ ਘੱਟ 10 ਕਿਲੋ। ਐਦਾਂ ਹੀ ਦੋਸਤੋ ਆਪਾਂ ਗਾਂ ਨੂੰ 10 ਕਿਲੋ ਤੇ ਘੱਟ ਤੋਂ ਘੱਟ 5 ਕਿਲੋ, ਇਹ ਆਪਾਂ ਇਹਨਾਂ ਨੂੰ ਤੇਲ ਦੀ ਜਿਹੜੀ ਮਿਕਦਾਰ ਹੈ ਉਹ ਦੇ ਸਕਦੇ ਹਾਂ, ਜਿਹੜੀ ਅਸੀਂ ਵੀ ਆਪਦੇ ਫਾਰਮ ਤੇ ਮੱਝਾਂ ਨੂੰ ਜਾਂ ਗਾਈਆਂ ਨੂੰ ਦਿੰਦੇ ਹਾਂ। ਸੋ ਦੋਸਤੋ ਜਿਹੜਾ ਘਿਓ ਏ, ਘਿਓ ਦੋਸਤੋ ਤੁਸੀਂ ਮੱਝ ਨੂੰ 15 ਕਿਲੋ ਤੇ ਘੱਟ ਤੋਂ ਘੱਟ ਦੋਸਤੋ 10 ਕਿਲੋ, ਤੇ ਜਿਹੜੀ ਗਾਂ ਇਹਨੂੰ ਘੱਟ ਤੋਂ ਘੱਟ ਦੋਸਤੋ ਘਿਓ ਜਿਹੜਾ ਹੈ ਆਪਣਾ 5 ਕਿਲੋ ਤੇ ਘੱਟ ਤੋਂ ਘੱਟ 3 ਕਿਲੋ ਘਿਓ। ਦੋਸਤੋ ਇਹਦੇ ਹੁਣ ਫਾਇਦੇ ਕੀ ਨੇ, ਵੀ ਦੇਣ ਦੇ ਫਾਇਦੇ ਕੀ ਨੇ ਦੋਸਤੋ? ਇੱਕ ਤਾਂ ਜਦੋਂ ਤੁਸੀਂ ਮੱਝ ਨੂੰ ਤੇਲ ਦਿਓਗੇ, ਤੇਲ ਦੇ ਨਾਲ ਤੁਹਾਡੀ ਜਿਹੜੀ ਮੱਝ ਦੀ ਸਿਹਤ ਹੈ ਉਹ ਬਹੁਤ ਸੋਹਣੀ ਹੋ ਜਾਏਗੀ, ਬਿਲਕੁਲ ਚਮਕਦਾਰ ਹੋ ਜਾਏਗੀ। ਸੋ ਦੋਸਤੋ ਇਹਦੇ ਨਾਲ ਇੱਕ ਜਿਹੜਾ ਬਹੁਤ ਵੱਡਾ ਫਾਇਦਾ ਨਾ ਤੇਲ ਦਾ ਦੋਸਤੋ, ਉਹਦਾ ਘਿਓ ਦਾ, ਇਹਦੇ ਨਾਲ ਤੁਹਾਡੇ ਪਸ਼ੂ ਨੂੰ ਮਸਟਾਈਟਸ ਬਹੁਤ ਘੱਟ ਆਏਗੀ। ਮਸਟਾਈਟਸ ਤੁਹਾਡੇ ਫਾਰਮ ਤੇ ਖਤਮ ਹੋ ਜਾਏਗੀ ਜੇ ਤੁਸੀਂ ਇਹ ਤੇਲ ਜਾਂ ਘਿਓ ਆਪਣੀਆਂ ਮੱਝਾਂ ਨੂੰ ਦਿਓਗੇ। ਸੋ ਦੇਣਾ ਕਿੰਨਾ? ਜੇ ਰੋਜ਼ਾਨਾ ਦੇਣਾ ਹੈ ਤਾਂ 100 ਗ੍ਰਾਮ ਦੇ ਦਿਓ। ਜੇ ਇਹ ਪਹਿਲੀ ਗੱਲ ਤਾਂ ਇੱਕ ਦਿਨ ਛੱਡ ਕੇ ਦਿਓ। ਸੋ ਦੋਸਤੋ ਹੁਣ ਕਈ ਵਾਰੀ ਕਈ ਬੰਦੇ ਕਹਿ ਦਿੰਦੇ ਜੀ ਪਾਣੀ ਨਹੀਂ ਪਿਆਉਣਾ, ਉਹ ਨਹੀਂ ਕਰਨਾ, ਉਹ ਸਭ ਗੱਲਾਂ ਨਹੀਂ ਹੈਗੀਆਂ। ਤੁਸੀਂ ਜਦੋਂ ਵੀ ਦਾਣਾ, ਪੱਠੇ, ਹਰਾ ਚਾਰਾ ਪਾਉਣਾ, ਉਹਦੇ ਵਿੱਚ ਤੁਸੀਂ 100 ਗ੍ਰਾਮ ਤੇਲ ਦਾਣੇ ਚ ਰਲਾ ਕੇ ਮੱਝ ਅੱਗੇ ਰੱਖ ਦਿਓ, ਉਹ ਖਾ ਜਾਏਗੀ। ਘਿਓ ਰੱਖ ਦਿਓ, ਪਾਣੀ ਪੂਣੀ ਦਾ ਕੋਈ ਮੈਟਰ ਨਹੀਂ ਹੈਗਾ ਇਸ ਚੀਜ਼ ਦੇ ਨਾਲ ਵੀ। ਇਹ ਤਾਂ ਕਈ ਵਾਰੀ ਮੈਂ ਵੀ ਵੇਖਦਾ ਹੁੰਦਾ ਜੀ, ਤੇਲ ਦਿੱਤਾ ਜੀ, ਪਾਣੀ ਨਹੀਂ ਪਿਆਉਣਾ ਬਾਅਦ ਦੇ ਵਿੱਚ ਜੀ, ਉਹ ਨਹੀਂ ਕਰਨਾ, ਆਹ ਨਹੀਂ ਕਰਨਾ, ਇਹ ਸਭ ਗੱਲਾਂ ਨੇ। ਤੁਸੀਂ ਜਦੋਂ ਮਰਜ਼ੀ ਤੇਲ ਦੇ ਦਿਓ, ਜਦੋਂ ਮਰਜ਼ੀ ਘਿਓ ਦੇ ਦਿਓ, ਸੂਣ ਵਾਲੇ ਪਸ਼ੂ ਨੂੰ ਦੇ ਦਿਓ ਜਾਂ ਜਿਹੜਾ ਤੁਹਾਡਾ ਗੱਭਣ ਤੋਕੜ ਪਸ਼ੂ ਹੈ ਉਹਨੂੰ ਦੇ ਦਿਓ ਜਾਂ ਜਿਹੜਾ ਪਸ਼ੂ ਦੁੱਧ ਦਿੰਦਾ ਉਹਨੂੰ ਦੇ ਦਿਓ, ਜਿਸ ਮਰਜ਼ੀ ਪਸ਼ੂ ਨੂੰ ਆਪਾਂ ਤੇਲ ਦੇ ਸਕਦੇ ਹਾਂ। ਜਿਹੜਾ ਤੇਲ ਇਹ ਦੇਣਾ ਹੈ ਆਪਾਂ ਗਰਮੀ ਦੇ ਵਿੱਚ, ਹਾਂ ਇਹ ਗੱਲ ਨੋਟ ਕਰਨ ਵਾਲੀ ਏ, ਤੇਲ ਆਪਾਂ ਦੇਣਾ ਗਰਮੀ ਦੇ ਵਿੱਚ ਤੇ ਘਿਓ ਦੇਣਾ ਸਰਦੀ ਦੇ ਵਿੱਚ। ਬਸ ਇਹ ਖਿਆਲ ਰੱਖ ਲਿਓ, ਜਿਹੜਾ ਘਿਓ ਨਹੀਂ ਦੇਣਾ ਗਰਮੀ 'ਚ ਤੇ ਘਿਓ ਸਰਦੀ ਵਿੱਚ ਦੇਣਾ ਤੇ ਗਰਮੀ 'ਚ ਸਰਸੋਂ ਦਾ ਤੇਲ ਤੁਸੀਂ ਜਿੰਨਾ ਵੀ ਆਪਣੇ ਪਸ਼ੂ ਨੂੰ ਦੇ ਦਿਓਗੇ ਓਨਾ ਹੀ ਲਾਹੇਵੰਦ ਹੈ। ਸੋ ਦੋਸਤੋ ਮੈਂ ਤੁਹਾਨੂੰ ਹੋਰ ਕੱਲ੍ਹ ਦੱਸੂਗਾ ਅਗਲੇ ਬਲੌਗ ਦੇ ਵਿੱਚ AI ਬਾਰੇ। ਹਾਲੇ ਆਪਣਾ AI ਦਾ ਬਹੁਤ ਸਾਰਾ ਕਨਸੈਪਟ ਰਹਿੰਦਾ ਕਰਨ ਵਾਲਾ। ਸੋ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਸ਼ੇਅਰ ਕਰ ਲਿਓ, ਲਾਈਕ ਕਰ ਦਿਓ। ਮੇਰਾ ਚੈਨਲ Kudrat Dairy Farm Dr Sukhchain Singh ਦੋਸਤੋ ਸਬਸਕ੍ਰਾਈਬ ਕਰ ਲਿਓ। ਸੋ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।